ਦੇਸ਼ 'ਚ ਲੋਕਤੰਤਰ ਦਾ ਮਹਾਕੁੰਭ ਚੱਲ ਰਿਹਾ ਹੈ। ਪਹਿਲੇ ਚਰਨ ਦਾ ਮਤਦਾਨ ਹੋ ਚੁੱਕਾ ਹੈ ਤੇ ਲਗਾਤਾਰ ਰਾਜਨੀਤਿਕ ਦਲ ਸੱਤਾ ਦੀ ਕੁਰਸੀ ਤੇ ਕਾਬਜ਼ ਹੋਣ ਲਈ ਪ੍ਰਯਾਸ 'ਚ ਜੁਟੇ ਹੋਏ ਨੇ। ਚੋਣ ਪ੍ਰਚਾਰ ਪੂਰੀ ਤਰ੍ਹਾਂ ਮੱਗਿਆ ਹੋਇਆ ਹੈ। ਪੰਜਾਬ ਦੀ ਗੱਲ ਵੀ ਕਰੀਏ ਤੇ ਪੰਜਾਬ 'ਚ ਵੀ ਲਗਾਤਾਰ ਰਾਜਨੀਤਿਕ ਪਾਰਟੀਆਂ ਦੇ ਲੋਕ ਸੱਤਾ ਦੀ ਜਿਹੜੀ ਕੁਰਸੀ ਹੈ ਉਹ ਤੱਕ ਪਹੁੰਚਣ ਲਈ, ਆਪਣਾ ਯੋਗਦਾਨ ਪਾਉਣ ਲਈ, ਉਹਦੇ 'ਚ ਜਿਹੜੀਆਂ 13 ਲੋਕ ਸਭਾ ਸੀਟਾਂ ਹੈ ਉਹ 'ਤੇ ਕਾਬਜ਼ ਹੋਣ ਲਈ ਲਗਾਤਾਰ ਜੁਟੇ ਹੋਏ ਨੇ, ਵੱਖ-ਵੱਖ ਢੰਗ ਤਰੀਕੇ ਅਪਣਾ ਰਹੇ ਨੇ। ਅਸੀਂ ਦੇਖਦੇ ਆਏ ਹਾਂ, ਜਦੋਂ ਵੀ ਲੋਕ ਸਭਾ ਚੋਣਾਂ ਜਾਂ ਵਿਧਾਨ ਸਭਾ ਚੋਣਾਂ ਹੁੰਦੀਆਂ ਹੈ, ਉਦੋਂ ਰਾਜਨੀਤਿਕ ਪਾਰਟੀਆਂ ਦੇ ਕਈ ਲੋਕ ਇੱਧਰ ਤੋਂ ਉੱਧਰ ਛਾਲ ਮਾਰ ਕੇ ਜਾਂਦੇ ਰਹੇ ਨੇ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈ। ਆਇਆ ਰਾਮ ਗਿਆ ਰਾਮ ਦੀ ਰਾਜਨੀਤੀ ਜਿਹੜੀ ਹੈ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ ਦੇਸ਼ ਦੇ ਵਿੱਚ, ਪਰ ਪੰਜਾਬ 'ਚ ਇਹਦਾ ਟ੍ਰੈਂਡ ਹਾਲਾਂਕਿ ਬਹੁਤ ਘੱਟ ਰਿਹਾ ਹੈ, ਇੰਨਾ ਜ਼ਿਆਦਾ ਨਹੀਂ ਦੇਖਿਆ ਗਿਆ। ਖਾਸ ਕਰਕੇ ਚੋਣਾਂ ਦੇ ਵਿੱਚ ਵੱਡੇ ਲੀਡਰ ਵੱਡੇ ਲੈਵਲ ਤੇ ਇੱਕ ਦੂਜੀਆਂ ਪਾਰਟੀਆਂ ਛੱਡ ਕੇ ਘੱਟ ਹੀ ਗਏ ਆ। ਵਰਕਰ ਤਾਂ ਜਾਂਦੇ ਰਹੇ ਆ, ਨਾਰਾਜ਼ ਵੀ ਹੁੰਦੇ ਰਹੇ ਆ ਲੀਡਰ, ਪਰ ਮੰਨ ਜਾਂਦੇ ਸੀਗੇ ਆਖਰ ਕਿਸੇ ਨਾ ਕਿਸੇ ਤਰ੍ਹਾਂ। ਲੇਕਿਨ ਹੁਣ ਜਿਹੜੇ 2024 ਦੇ ਦੇਸ਼ ਦੇ ਲੋਕ ਸਭਾ ਚੁਣਾਵ ਹੋ ਰਹੇ ਨੇ, ਚੋਣਾਂ ਹੋ ਰਹੀਆਂ ਨੇ, ਉਹਦੇ 'ਚ ਪੰਜਾਬ ਦੀ ਸਥਿਤੀ ਬੜੀ ਹੀ ਦਿਲਚਸਪ ਬਣੀ ਹੋਈ ਹੈ। ਕਿਹੜਾ ਲੀਡਰ ਕਦੋਂ ਛੱਡ ਕੇ ਕਿਹੜੀ ਪਾਰਟੀ ਚਲਾ ਜਾ ਰਿਹਾ ਹੈ, ਪਤਾ ਹੀ ਨਹੀਂ ਲੱਗ ਰਿਹਾ, ਔਰ ਕਿਹੜੀ ਪਾਰਟੀ ਕਿਹਨੂੰ ਟਿਕਟ ਦੇਈ ਜਾ ਰਹੀ ਹੈ, ਇਹ ਵੀ ਪਤਾ ਨਹੀਂ ਚੱਲ ਰਿਹਾ। ਪਹਿਲੋਂ ਇਸ ਤਰ੍ਹਾਂ ਹੁੰਦਾ ਸੀ, ਆਮ ਤੌਰ ਤੇ ਇਹ ਗੱਲਾਂ ਕਹੀ ਜਾਂਦੀ ਵਿਚਾਰਧਾਰਕ ਪਾਰਟੀ ਹੈ ਵੀ ਅਸੀਂ ਪਾਰਟੀ ਨਹੀਂ ਛੱਡਦੇ, ਵੀ ਪਾਰਟੀ ਨੇ ਚਾਹੇ ਟਿਕਟ ਦਿੱਤੀ ਹੈ, ਨਹੀਂ ਟਿਕਟ ਦਿੱਤੀ, ਆਪਣਾ ਵਿਰੋਧ ਜਤਾ ਕੇ ਜਾਂ ਘਰ ਬਹਿ ਕੇ ਆਪਣਾ ਗੁੱਸਾ ਲਾਹ ਲੈਂਦੇ ਸੀਗੇ ਤੇ ਦੂਜੀ ਪਾਰਟੀ ਦੇ ਵਿੱਚ ਵੱਡੇ ਸੀਨੀਅਰ ਆਗੂ ਘੱਟ ਹੀ ਜਾਂਦੇ ਸੀਗੇ। ਹਾਲਾਂਕਿ ਵਿਪਕਸ਼ ਦਾ ਜਾਂ ਦੂਜੀ ਪਾਰਟੀਆਂ ਦਾ ਬੜਾ ਜ਼ੋਰ ਹੁੰਦਾ ਸੀ ਵੀ ਦੂਜੇ ਜਿਹੜੇ ਲੀਡਰ ਹੈ ਉਹਨੂੰ ਆਪਣੇ ਵੱਲ ਲੈ ਲਈਏ, ਪਰ ਪੰਜਾਬ ਦੇ ਵਿੱਚ ਇਸ ਵਾਰ ਟ੍ਰੈਂਡ ਬਿਲਕੁਲ ਬਦਲ ਚੁੱਕਾ ਹੈ। ਇਸ ਵਾਰ ਜਿਹੜੀ ਆਪੋ ਧਾਪੀ ਜਿਹੜੀ ਹੈ ਮਚੀ ਹੋਈ ਹੈ ਤੇ ਵੱਡੇ ਵੱਡੇ ਆਗੂ ਆਪਣੀਆਂ 20-20, 30-30 ਸਾਲ ਪੁਰਾਣੀਆਂ ਪਾਰਟੀਆਂ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਰਹੇ ਨੇ ਤੇ ਉੱਥੋਂ ਟਿਕਟ ਲੈ ਕੇ ਚੋਣ ਮੈਦਾਨ 'ਚ ਨਿੱਤਰ ਰਹੇ ਨੇ ਤੇ ਇਹ ਟ੍ਰੈਂਡ ਪੰਜਾਬ ਦੇ ਵਿੱਚ ਲਗਾਤਾਰ ਵਧਿਆ ਇਸ ਵਾਰ ਦੇਖਣ ਨੂੰ ਮਿਲਿਆ ਹੈ। ਖਾਸ ਕਰਕੇ ਜਿਹੜੇ ਸੱਤਾਧਾਰ ਪਾਰਟੀ ਹੋਵੇ, ਚਾਹੇ ਉਹ ਵਿਪਕਸ਼ ਦੀਆਂ ਪਾਰਟੀਆਂ ਹੋਣ, ਚਾਹੇ ਉਹ ਕੋਈ ਵੱਡੇ ਲੀਡਰ ਹੋਣ, ਹਰ ਕਿਸੇ ਨੇ ਆਪਣਾ ਫਾਇਦਾ ਦੇਖਿਆ, ਜਿੱਥੇ ਉਹਨਾਂ ਨੂੰ ਟਿਕਟ ਮਿਲਦੀ ਹੈ ਉਹ ਉੱਥੇ ਜੰਪ ਮਾਰਦਾ ਪਿਆ। ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਖਾਸ ਗੱਲ ਦੇਖਣ ਨੂੰ ਮਿਲਣ ਆ ਰਹੀ ਹੈ, ਜਿਹੜਾ ਵੋਟਰ ਹੈ ਔਰ ਜਿਹੜੇ ਵੱਡੇ ਲੀਡਰ ਦਾ ਸਪੋਰਟਰ ਹੈ, ਜਿਹੜਾ ਕਿ ਉਹਦੇ ਮਗਰ ਸਾਰਾ ਉਮਰ ਉਹਨੇ ਦੂਜੇ ਲੀਡਰ ਦੇ ਦੂਜੀ ਪਾਰਟੀ ਦੇ ਖਿਲਾਫ ਜਾਂ ਉਹਦੇ ਹੱਕ 'ਚ ਨਾਅਰੇਬਾਜ਼ੀ ਕਰਦੇ ਹੋਏ ਟਾਈਮ ਬਿਤਾ ਦਿੱਤਾ, ਅੱਜ ਉਹ ਜਦੋਂ ਪਾਰਟੀ ਛੱਡ ਕੇ ਉਸੇ ਦੂਜੀ ਪਾਰਟੀ ਚੱਲ ਜਾਂਦਾ ਹੈ ਤੇ ਉਹ ਵੋਟਰ ਤੇ ਸਪੋਰਟਰ ਹੈਰਾਨ ਹੋ ਜਾਂਦਾ ਹੈ ਵੀ ਇਹਨੂੰ ਮੈਂ ਸਾਰੀ ਉਮਰ ਤਾਂ ਇਸ ਪਾਰਟੀ ਦੇ ਖਿਲਾਫ ਜਾਂ ਮੈਂ ਇਹਦੇ ਹੱਕ 'ਚ ਚੱਲਿਆ, ਹੁਣ ਦੂਜੀ ਪਾਰਟੀ ਦੇ ਮੈਂ ਕਿੱਦਾਂ ਚੋਣ ਪ੍ਰਚਾਰ ਕਰਾਂ। ਫਿਰ ਵੀ ਇਹ ਜਿਹੜੀ ਦਿਲਚਸਪ ਸਥਿਤੀ ਬਣੀ ਹੋਈ ਹੈ, ਮੈਂ ਤੁਹਾਨੂੰ ਅੱਜ Jagrati Lahar ਡਿਜੀਟਲ ਇਹ ਤੁਹਾਨੂੰ ਵੱਖ-ਵੱਖ ਹਲਕਿਆਂ ਵਿੱਚ, ਪੰਜਾਬ ਦੇ ਜਿਹੜੇ ਵੱਖ-ਵੱਖ ਹਲਕੇ ਆ, ਉੱਥੇ ਕਿਹੜੇ ਵੱਡੇ ਆਗੂ ਨੇ ਤੇ ਪਾਰਟੀ ਛੱਡੀ ਹੈ ਤੇ ਕਿਹੜੀ ਪਾਰਟੀ ਚੋਂ ਚਲਾ ਗਿਆ ਹੈ ਤੇ ਕਿਹਨੂੰ ਟਿਕਟ ਮਿਲੀ ਹੈ, ਇਹ ਸਾਰੀ ਗੱਲ ਅੱਜ ਤੁਹਾਡੇ ਨਾਲ ਅੱਜ ਅਸੀਂ ਰੂਬਰੂ ਕਰਾਂਗੇ ਇਸ ਰਿਪੋਰਟ ਦੇ ਵਿੱਚ। ਤੇ ਸਭ ਤੋਂ ਪਹਿਲਾਂ ਗੱਲ ਵੱਡੇ ਹਲਕੇ ਦੀ ਕਰਦੇ ਹਾਂ, ਜਲੰਧਰ ਦੀ। ਜਲੰਧਰ ਲੋਕ ਸਭਾ ਹਲਕਾ ਜਿਹੜਾ ਬੜਾ ਹੀ ਦਿਲਚਸਪ ਇਸ ਵੇਲੇ ਸਥਿਤੀ ਬਣੀ ਹੈ। ਸਭ ਤੋਂ ਜ਼ਿਆਦਾ ਜੇ ਇਸ ਵੇਲੇ ਦਲ ਬਦਲੂਆਂ ਦੀ ਗੱਲ ਕਰੀਏ ਤੇ ਦਲ ਬਦਲੂਆਂ ਦਾ ਇਸ ਵੇਲੇ ਗੜ੍ਹ ਬਣਿਆ ਹੋਇਆ, ਜਿਨ੍ਹਾਂ ਨੂੰ ਟਿਕਟਾਂ ਜਿਹੜੀਆਂ ਉੱਥੇ ਲੈ ਕੇ ਚੋਣ ਲੜਦੇ ਪਏ ਆ। ਤੇ ਸਭ ਤੋਂ ਪਹਿਲਾ ਨਾਮ ਜਿਹੜਾ ਇਹਦੇ ਵਿੱਚ ਸ਼ਾਮਲ ਹੋਇਆ ਸੁਸ਼ੀਲ ਰਿੰਕੂ ਦਾ, ਜਿਹੜੇ ਕਿ ਸਿਟਿੰਗ ਐਮਪੀ ਸੀਗੇ ਆਮ ਆਦਮੀ ਪਾਰਟੀ ਤੋਂ, ਸੱਤਾਧਾਰੀ ਪਾਰਟੀ ਹੈ ਪੰਜਾਬ ਦੇ ਵਿੱਚ ਤੇ 92 ਸੀਟਾਂ ਲੈ ਕੇ ਸੱਤਾ ਚ ਆਈ ਸੀਗੀ। ਤੇ ਹੁਣ ਸੁਸ਼ੀਲ ਰਿੰਕੂ ਉਥੋਂ ਉਪ ਚੋਣਾਂ ਜਿਹੜੀਆਂ ਜਦੋਂ ਚੌਧਰੀ ਸੰਤੋਖ ਸਿੰਘ ਜਿਹੜੇ ਮਰਹੂਮ, ਉਹਨਾਂ ਦੇ ਦੇਹਾਂਤ ਤੋਂ ਬਾਅਦ ਉਪ ਚੋਣਾਂ ਹੋਈਆਂ ਸੀ ਤੇ ਸੁਸ਼ੀਲ ਰਿੰਕੂ ਨੇ ਆਮ ਆਦਮੀ ਪਾਰਟੀ ਤੋਂ ਜਿਹੜਾ ਚੋਣ ਲੜ ਕੇ ਚੋਣ ਜਿੱਤੀ ਸੀ ਤੇ ਸਾਂਸਦ ਬਣੇ ਸੀਗੇ। ਪਰ ਹੁਣ 2024 ਦੇ ਚੋਣਾਂ ਵਿੱਚ ਅਚਾਨਕ ਸੁਸ਼ੀਲ ਰਿੰਕੂ ਵੱਲੋਂ ਆਮ ਆਦਮੀ ਪਾਰਟੀ ਛੱਡ ਦਿੱਤੀ ਜਾਂਦੀ ਹੈ ਤੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ। ਸਭ ਨੂੰ ਦਿਲਚਸਪ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਵੀ ਉਹਨਾਂ ਨੂੰ ਜਲੰਧਰ ਤੋਂ ਹੀ ਕੈਂਡੀਡੇਟ ਦੇ ਤੌਰ ਤੇ, ਆਪਣੀ ਪਾਰਟੀ ਦੇ ਕੈਂਡੀਡੇਟ ਦੇ ਤੌਰ ਤੇ ਉਤਾਰਿਆ ਜਾ ਚੁੱਕਿਆ ਹੈ। ਤੇ ਇਸੇ ਤਰ੍ਹਾਂ ਹੀ ਦੂਜੀ ਪਾਰਟੀ ਦੀ ਗੱਲ ਕਰੀਏ ਤੇ ਦੂਜੀ ਪਾਰਟੀ 'ਚ ਨਾਮ ਸ਼ਾਮਲ ਹੁੰਦਾ ਹੈ ਪਵਨ ਟੀਨੂ ਦਾ। ਪਵਨ ਟੀਨੂ ਅਕਾਲੀ ਦਲ ਦੇ ਇੱਕ ਜਲੰਧਰ ਤੋਂ ਆਗੂ, ਵੱਡੇ ਆਗੂ ਮੰਨੇ ਜਾਂਦੇ ਆ। ਤੇ ਇਹ ਕਿਆਸ ਰਾਈਆਂ ਸੀ ਜਦੋਂ ਆਮ ਆਦਮੀ ਪਾਰਟੀ ਤੋਂ ਸੁਸ਼ੀਲ ਰਿੰਕੂ ਨੂੰ ਬਦਲਿਆ, ਸੁਸ਼ੀਲ ਰਿੰਕੂ ਛੱਡ ਕੇ ਗਏ, ਭਾਜਪਾ ਚਲੇ ਗਏ ਤੇ ਆਮ ਆਦਮੀ ਪਾਰਟੀ ਇੱਕ ਚਿਹਰੇ ਦੀ ਤਲਾਸ਼ 'ਚ ਸੀਗੀ। ਤੇ ਆਮ ਆਦਮੀ ਪਾਰਟੀ ਵੱਲੋਂ ਸੁਸ਼ੀਲ ਰਿੰਕੂ ਤੇ ਜਾਣ ਤੋਂ ਬਾਅਦ ਪਵਨ ਟੀਨੂ ਇੱਕ ਇਹੋ ਜਿਹਾ ਚਿਹਰਾ ਜਿਹੜਾ ਮੰਨਿਆ ਗਿਆ ਤੇ ਪਵਨ ਟੀਨੂ ਤੇ ਉਹਨਾਂ ਨੇ ਦਾਅ ਖੇਡਿਆ ਤੇ ਪਵਨ ਟੀਨੂ ਨੂੰ ਸ਼ਾਮਲ ਕਰਕੇ ਹੁਣ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ। ਯਾਨੀ ਕਿ ਆਮ ਆਦਮੀ ਪਾਰਟੀ ਦੇ ਹੁਣ ਅਕਾਲੀ ਦਲ ਤੋਂ ਆਏ ਪਵਨ ਟੀਨੂ, ਉਹਨਾਂ ਨੂੰ ਦੂਜੇ ਦਿਨ ਹੀ ਜਦੋਂ ਸ਼ਾਮਲ ਹੋਏ, ਦੂਜੇ ਦਿਨ ਉਹਨਾਂ ਨੂੰ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ ਜਲੰਧਰ ਲੋਕ ਸਭਾ ਹਲਕੇ ਤੋਂ। ਤੀਜੀ ਗੱਲ ਕਰੀਏ, ਤੀਜੀ ਪਾਰਟੀ ਹੈ ਅਕਾਲੀ ਦਲ। ਹੁਣ ਜਦੋਂ ਅਕਾਲੀ ਦਲ ਵੱਲੋਂ ਵੀ ਚੋਣ ਮੈਦਾਨ ਦੇ ਵਿੱਚ ਇੱਕ ਵੱਡੇ ਆਗੂ ਦਾ ਜਿਹੜਾ ਤਲਾਸ਼ ਕੀਤੀ ਜਾ ਰਹੀ ਸੀ, ਪਵਨ ਟੀਨੂ ਤੋਂ ਉਹਨਾਂ ਨੂੰ ਝਟਕਾ ਮਿਲਿਆ ਸੀ ਤੇ ਉਹ ਵੀ ਇੱਕ ਆਗੂ ਦੀ ਤਲਾਸ਼ ਸੀ। ਤੇ ਮਹਿੰਦਰ ਸਿੰਘ ਕੇਪੀ ਜਿਹੜੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਸਾਬਕਾ ਪ੍ਰਧਾਨ ਵੀ ਰਹੇ ਨੇ, ਸਾਂਸਦ ਵੀ ਰਹੇ ਨੇ, ਅਕਾਲੀ ਦਲ ਵੱਲੋਂ ਉਹਨਾਂ ਨੂੰ ਪਿਛਲੇ ਦਿਨਾਂ ਸ਼ਾਮਲ ਕਰ ਲਿਆ ਗਿਆ ਆਪਣੀ ਪਾਰਟੀ ਦੇ ਵਿੱਚ ਤੇ ਨਾਲੋਂ ਨਾਲ ਉਹਨਾਂ ਨੂੰ ਟਿਕਟ ਦੇ ਕੇ ਜਲੰਧਰ ਤੋਂ ਚੋਣ ਮੈਦਾਨ 'ਚ ਉਤਾਰ ਵੀ ਦਿੱਤਾ ਗਿਆ। ਇਹ ਜਲੰਧਰ ਦਾ ਹਾਲ ਹੈ। ਜਲੰਧਰ ਦੇ ਵਿੱਚ ਕਾਂਗਰਸ ਨੇ ਚਰਨਜੀਤ ਚੰਨੀ ਨੂੰ ਉਤਾਰਿਆ ਹੋਇਆ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਹੋਏ ਨੇ। ਜਲੰਧਰ ਸਭ ਤੋਂ ਵੱਧ ਦਲ ਬਦਲੂਆਂ ਦਾ ਗੜ੍ਹ, ਜਿੱਦਾਂ ਤੁਸੀਂ ਦੇਖਿਆ ਵੀ ਤਿੰਨ ਵੱਡੇ ਕੈਂਡੀਡੇਟ ਤੇ ਚਾਰ ਚੁਕੋਨਾ ਮੁਕਾਬਲਾ ਹੈ। ਚੁਕੋਨਾ ਮੁਕਾਬਲੇ ਦੇ ਵਿੱਚ ਜਿਹੜੀਆਂ ਤਿੰਨ ਪਾਰਟੀਆਂ, ਆਮ ਆਦਮੀ ਪਾਰਟੀ, ਭਾਜਪਾ ਤੇ ਅਕਾਲੀ ਦਲ, ਇਹਨਾਂ ਦੇ ਜਿਹੜੇ ਕੈਂਡੀਡੇਟ ਹੈ ਇਹ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਆ। ਇਹ ਵੀ ਇੱਕ ਦਿਲਚਸਪ ਤਸਵੀਰ ਹੈ ਵੀ ਇਹਨਾਂ ਚੋਂ ਤਿੰਨ ਕੈਂਡੀਡੇਟਾਂ ਦਾ ਜਿਹੜਾ ਪਿਛੋਕੜ ਹੈ ਉਹ ਕਾਂਗਰਸ ਨਾਲ ਹੀ ਸੰਬੰਧਿਤ ਹੈ। ਸੁਸ਼ੀਲ ਰਿੰਕੂ ਵੀ ਕਾਂਗਰਸ ਦੇ ਸੀਗੇ, ਮਹਿੰਦਰ ਸਿੰਘ ਕੇਪੀ ਵੀ ਕਾਂਗਰਸ ਚੋਂ ਆਏ ਤੇ ਉਸ ਤੋਂ ਬਾਅਦ ਮਹਿੰਦਰ ਸਿੰਘ ਕੇਪੀ ਤੋਂ ਇਲਾਵਾ ਸੁਸ਼ੀਲ ਰਿੰਕੂ ਤੇ ਇਹ ਤੋਂ ਇਲਾਵਾ ਜਿਹੜੇ ਪਵਨ ਟੀਨੂ ਉਹ ਆਪਣਾ ਅਕਾਲੀ ਦਲ ਦੇ ਨਾਲ ਸੰਬੰਧਿਤ ਹੈ। ਇਹ ਵੱਡੇ ਜਿਹੜੇ ਚਿਹਰੇ ਆ, ਸੁਸ਼ੀਲ ਰਿੰਕੂ ਤੇ ਮਹਿੰਦਰ ਸਿੰਘ ਕੇਪੀ, ਇਹ ਕਾਂਗਰਸ ਨਾਲ ਸੰਬੰਧਿਤ ਹੈ। ਇੱਥੇ ਜਿਹੜਾ ਚਰਨਜੀਤ ਚੰਨੀ ਹੈ ਉਹ ਵੀ ਕਾਂਗਰਸ ਨਾਲ ਹੈ ਤੇ ਇੱਕ ਤਰ੍ਹਾਂ ਕਾਂਗਰਸ ਵਰਸਸ ਕਾਂਗਰਸ ਜ਼ਿਆਦਾ ਨਜ਼ਰ ਆ ਰਿਹਾ ਹੈ ਜਲੰਧਰ ਦੇ ਵਿੱਚ। ਹੁਣ ਅਸੀਂ ਗੱਲ ਕਰ ਲਈਏ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਬੜਾ ਹੀ ਜਦੋਂ ਇੱਥੇ ਦਲ ਬਦਲੂ ਵਾਲਾ ਖੇਲ ਸ਼ੁਰੂ ਹੋਇਆ, ਇੱਕ ਖੇਲਾ ਜਿਹਨੂੰ ਕਹਿ ਦਿੰਦੇ ਹੋਇਆ, ਤੇ ਬੜਾ ਹੀ ਝਟਕਾ ਮੰਨਿਆ ਗਿਆ ਕਾਂਗਰਸ ਲਈ ਵੀ ਇੱਥੇ ਵੀ, ਕਿਉਂਕਿ ਜਲੰਧਰ 'ਚ ਵੀ ਕਾਂਗਰਸ ਦੇ ਲੀਡਰ ਹੀ ਇੱਧਰ ਉੱਧਰ ਗਏ। ਲੁਧਿਆਣੇ ਦੇ ਵਿੱਚ ਵੀ ਕਾਂਗਰਸ ਦੇ ਜਿਹੜੇ ਸਿਟਿੰਗ ਐਮਪੀ ਹੈ ਰਵਨੀਤ ਸਿੰਘ ਬਿੱਟੂ, ਅਚਾਨਕ ਹੀ ਉਹ ਭਾਜਪਾ 'ਚ ਸ਼ਾਮਲ ਹੋ ਗਏ। ਬਿਨਾਂ ਕਿਸੇ ਕੰਨੋਂ ਕੰਨ ਖਬਰ ਦਿੱਤਿਆਂ ਅਚਾਨਕ ਉਹਨਾਂ ਨੂੰ ਭਾਜਪਾ 'ਚ ਜਿਹੜਾ ਸ਼ਾਮਲ ਹੋ ਗਏ ਕਾਂਗਰਸ ਨੂੰ ਛੱਡ ਕੇ, ਤੇ ਭਾਜਪਾ ਨੇ ਵੀ ਲੱਗਦੇ ਹੱਥ ਰਵਨੀਤ ਬਿੱਟੂ ਨੂੰ ਹੀ ਲੁਧਿਆਣਾ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਬਣ ਕੇ ਉਤਾਰਿਆ ਹੋਇਆ ਹੈ। ਤੇ ਬੜਾ ਹੀ ਦਿਲਚਸਪ ਇੱਥੇ ਜਿਹੜਾ ਮੁਕਾਬਲਾ ਬਣਿਆ ਹੋਇਆ ਹੈ, ਕਿਉਂਕਿ ਇੱਕ ਗੱਲ ਹੋਰ ਹੈ, ਕਾਂਗਰਸ ਨੂੰ ਹਾਲੇ ਇੱਥੇ ਦਾ ਕੋਈ ਆਪਣਾ ਚਿਹਰਾ ਹੀ ਨਹੀਂ ਮਿਲਿਆ ਹੈਗਾ। ਇਹ ਰਵਨੀਤ ਬਿੱਟੂ ਵੀ ਜਿਹੜਾ ਤੰਜ ਕਰਦੇ ਨਜ਼ਰ ਕਸਦੇ ਨਜ਼ਰ ਆ ਰਹੇ ਨੇ। ਅਗਲੀ ਸੀਟ ਇੱਦਾਂ ਹੀ ਬੜੀ ਦਿਲਚਸਪ ਹੈ ਪਟਿਆਲਾ ਦੀ। ਪਟਿਆਲਾ ਦੇ ਵਿੱਚ ਵੀ ਸਿਟਿੰਗ ਐਮਪੀ ਜਿਹੜੇ ਪਰਨੀਤ ਕੌਰ ਹੈ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਸਾਬਕਾ ਮੁੱਖ ਮੰਤਰੀ ਦੇ ਧਰਮ ਪਤਨੀ ਹੈ, ਉਹ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਚੁੱਕੇ ਨੇ ਤੇ ਭਾਜਪਾ ਨੇ ਇੱਥੋਂ ਉਹਨਾਂ ਨੂੰ ਹੀ ਜਦੋਂ ਦਲ ਬਦਲ ਕੇ ਭਾਜਪਾ ਸ਼ਾਮਲ ਹੋਏ ਤੇ ਉਹਨਾਂ ਨੂੰ ਹੀ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਹੋਇਆ। ਤੇ ਪਟਿਆਲਾ ਦੇ ਵਿੱਚ ਵੀ ਜਦੋਂ ਸਿਟਿੰਗ ਐਮਪੀ ਛੱਡ ਕੇ ਚਲੇ ਗਏ ਤੇ ਕਾਂਗਰਸ ਵੱਲੋਂ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਰਹੇ ਤੇ ਸਾਂਸਦ ਵੀ ਰਹੇ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ 'ਚ ਸ਼ਾਮਲ ਕਰਾਇਆ ਗਿਆ। ਉਹ ਆਪਣੀ ਜਿਹੜੀ ਵੀ ਉਹਨਾਂ ਪਾਰਟੀ ਬਣਾਈ ਹੋਈ ਸੀ ਫਿਲਹਾਲ, ਤੇ ਉਹ ਪਾਰਟੀ ਛੱਡ ਕੇ ਉਹ ਕਾਂਗਰਸ ਸ਼ਾਮਲ ਹੋ ਗਏ ਤੇ ਉਹਨਾਂ ਨੂੰ ਕਾਂਗਰਸ ਨੇ ਉੱਥੋਂ ਟਿਕਟ ਦੇ ਕੇ ਲੋਕ ਸਭਾ ਚੋਣ ਦੇ ਵਿੱਚ ਪਟਿਆਲਾ ਤੋਂ ਉਤਾਰਿਆ ਹੋਇਆ ਹੈ।
ਤੇ ਗੱਲ ਕਰੀਏ ਬਠਿੰਡਾ ਦੀ, ਬਠਿੰਡਾ ਦੇ ਵਿੱਚ ਹਾਲਾਂਕਿ ਕੋਈ ਜਿਹੜੇ ਸ਼ਾਮਲ ਹੋਏ ਪਾਰਟੀ ਦੇ ਲੀਡਰ ਤਾਂ ਨਹੀਂ ਸੀ, ਲੇਕਿਨ ਉਹ ਇੱਕ ਪਰਿਵਾਰ ਨਾਲ ਸੰਬੰਧਿਤ ਰੱਖਦੇ ਸੀ। ਅਸੀਂ ਗੱਲ ਕਰ ਰਹੇ ਹਾਂ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈ, ਰਿਟਾਇਰਡ ਅਫਸਰ IAS Parampal Kaur ਦੀ। ਪਰਮਪਾਲ ਕੌਰ ਦਾ ਸੰਬੰਧ ਅਕਾਲੀ ਪਰਿਵਾਰ ਨਾਲ ਹੈ। ਉਹ ਸਾਬਕਾ ਅਕਾਲੀ ਦਲ ਦੇ ਜਿਹੜੇ ਮੰਤਰੀ ਹੈ ਸਿਕੰਦਰ ਸਿੰਘ ਮਲੂਕਾ, ਜਿਹੜੇ ਹਲਕਾ ਇੰਚਾਰਜ ਵੀ ਸੀਗੇ, ਤੇ ਉਹਨਾਂ ਦੇ ਨੂੰਹ ਹੈਗੇ ਆ। ਤੇ ਜਦੋਂ ਉਹ ਬਠਿੰਡਾ ਤੋਂ ਲੋਕ ਸਭਾ ਖੇਤਰ ਦੇ ਵਿੱਚ ਸਕਰੀय ਹੋਏ ਤੇ ਉਹਨਾਂ ਨੂੰ ਆਪਣੀ IAS ਅਫਸਰੀ ਛੱਡ ਕੇ ਉਹਨਾਂ ਨੂੰ ਭਾਜਪਾ ਜੁਆਇਨ ਕੀਤੀ, ਤੇ ਇਹ ਕਿਆਸ ਰਾਈਆਂ ਸ਼ੁਰੂ ਹੋ ਗਈਆਂ ਸੀ ਨਾਲ ਹੀ ਕਿ ਇਹਨਾਂ ਨੂੰ ਹੀ ਲੋਕ ਸਭਾ ਖੇਤਰ ਤੋਂ ਭਾਜਪਾ ਚੋਣ ਮੈਦਾਨ 'ਚ ਉਤਾਰੇਗੀ। ਤੇ ਹੋਇਆ ਵੀ ਉਹੀ, ਜਦੋਂ ਉਹ ਅਕਾਲੀ ਦਲ ਪਰਿਵਾਰ ਆਪਣਾ ਅਕਾਲੀ ਦਲ ਸੰਬੰਧਿਤ ਪਰਿਵਾਰ ਤੋਂ ਵਿਛੋੜਾ ਕਰਕੇ ਅਕਾਲੀ ਦਲ ਜਿਹੜਾ ਇੱਕ ਤਰ੍ਹਾਂ ਦਾ ਜਿਹੜੀਆਂ ਉਹਨੇ ਗਤੀਵਿਧੀਆਂ, ਪਹਿਲਾਂ ਉਹਨਾਂ ਜਿਹੜਾ ਹਸਬੰਡ ਹੈ ਉਹ ਵੀ ਅਕਾਲੀ ਦਲ ਨਾਲ ਸੰਬੰਧਿਤ ਸੀਗੇ, ਤੇ ਉਹਨਾਂ ਗਤੀਵਿਧੀਆਂ ਨੂੰ ਵਿਰਾਮ ਲਗਾ ਕੇ ਭਾਜਪਾ ਸ਼ਾਮਲ ਹੋ ਗਏ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਤਾਂ ਨਹੀਂ ਸ਼ਾਮਲ ਹੋਏ, ਪਰ ਉਹਨਾਂ ਦਾ ਜਿਹੜੇ ਬੇਟੇ ਹੈ ਤੇ ਉਹਨਾਂ ਦੀ ਨੂੰਹ ਜਿਹੜੀ ਹੈ ਉਹ ਭਾਜਪਾ ਸ਼ਾਮਲ ਹੋ ਗਏ, ਜਿਸ ਤੋਂ ਬਾਅਦ ਪਰਮਪਾਲ ਕੌਰ ਨੂੰ ਜਿਹੜਾ ਉਹ ਭਾਜਪਾ ਨੇ ਉੱਥੋਂ ਲੋਕ ਸਭਾ ਚੋਣਾਂ ਲਈ ਚੋਣ ਮੈਦਾਨ 'ਚ ਉਤਾਰਤਾ। ਇਸੇ ਤਰ੍ਹਾਂ ਹੀ ਬੜੀ ਦਿਲਚਸਪ ਸਥਿਤੀ ਬਣੀ ਹੈ ਫਤਿਹਗੜ੍ਹ ਸਾਹਿਬ 'ਚ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਗੁਰਪ੍ਰੀਤ ਜੀਪੀ ਪਿਛਲੇ ਵਿਧਾਨ ਸਭਾ ਚੋਣਾਂ 'ਚ ਬੜੇ ਹੀ ਚਰਚਾ 'ਚ ਰਹੇ ਸੀ, ਜਦੋਂ ਚਰਨਜੀਤ ਚੰਨੀ ਨਾਲ ਕਾਫੀ ਬਹਿਸ ਕਿ ਉੱਥੋਂ ਉਮੀਦਵਾਰੀ ਨੂੰ ਲੈ ਕੇ ਚੱਲਦੀ ਆ ਰਹੀ ਸੀਗੀ ਤੇ ਬੜਾ ਹੀ ਦਿਲਚਸਪ ਸਥਿਤੀਆਂ ਬਣੀਆਂ ਸੀਗੀਆਂ, ਤੇ ਗੁਰਪ੍ਰੀਤ ਜੀਪੀ ਨੇ ਚੰਗੀ ਭੜਾਸ ਕੱਢੀ ਸੀ ਉਦੋਂ। ਤੇ ਗੁਰਪ੍ਰੀਤ ਜੀਪੀ ਇਸ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਸੀ, ਤੇ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਜੀਪੀ ਨੂੰ ਆਪਣਾ ਉਮੀਦਵਾਰ ਘੋਸ਼ਿਤ ਕੀਤਾ ਹੋਇਆ ਤੇ ਉਹ ਚੋਣ ਮੈਦਾਨ 'ਚ ਉਤਰੇ ਹੋਏ ਨੇ। ਇਸੇ ਤਰ੍ਹਾਂ ਹੀ ਬੜੀ ਦਿਲਚਸਪ ਸਥਿਤੀ ਬਣੀ ਸੀ ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਦੁਆਬੇ ਦਾ ਮੁੱਖ ਜਿਹੜਾ ਕੇਂਦਰ ਮੰਨਿਆ ਜਾਂਦਾ ਹੈ ਰਾਜਨੀਤੀ ਦਾ, ਬੜੀ ਉੱਥੇ ਗਤੀਵਿਧੀਆਂ ਤੇਜ਼ ਰਹਿੰਦੀਆਂ। ਉੱਥੋਂ ਏਕਾਏਕ ਜਿਹੜੇ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਸੀਗੇ ਤੇ ਵਿਧਾਨ ਸਭਾ ਦੇ ਵਿੱਚ ਪਾਰਟੀ ਵਿਧਾਇਕ ਦਲ ਦੇ ਉਪ ਨੇਤਾ ਵੀ ਸੀ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਅਚਾਨਕ ਹੀ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ। ਆਮ ਆਦਮੀ ਪਾਰਟੀ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਉਹਨਾਂ ਨੂੰ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਆਪਣਾ ਪਾਰਟੀ ਦਾ ਉਮੀਦਵਾਰ ਵਜੋਂ ਉਤਾਰ ਕੇ ਉਹਨਾਂ ਨੂੰ ਟਿਕਟ ਦੇ ਦਿੰਦੀ ਹੈ, ਤੇ ਹੁਣ ਉਹ ਆਪਣਾ ਲਗਾਤਾਰ ਜਿਹੜਾ ਉਹ ਚੋਣ ਪ੍ਰਚਾਰ ਕਰਦੇ ਪਏ ਨੇ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਵੱਖ-ਵੱਖ ਪਾਰਟੀਆਂ ਹੈ, ਵੱਖ-ਵੱਖ ਲੀਡਰ ਹੈ, ਇਹ ਇਹਨਾਂ ਵਿੱਚੋਂ 20-20 30-30 ਸਾਲ ਹੋ ਗਏ ਸੀ ਇਹਨਾਂ ਪਾਰਟੀਆਂ ਦੇ ਵਿੱਚ ਕਈਆਂ ਨੂੰ ਤਾਂ, ਤੇ MP ਵੀ ਬਣੇ, ਹੋਰ ਅਹੁਦਿਆਂ ਤੇ ਵੀ ਰਹੇ, ਤੇ ਚੰਗੀਆਂ ਉਹਨਾਂ ਨੇ ਆਪਣੇ ਸਰਕਾਰਾਂ ਵੀ ਰਹੀਆਂ ਤੇ ਆਨੰਦ ਵੀ ਮਾਣਿਆ। ਪਰ ਹੁਣ ਜਦੋਂ ਜਦੋਂ ਉਹਨਾਂ ਨੇ ਦੇਖਿਆ ਵੀ ਟਿਕਟ ਨਹੀਂ ਮਿਲਦੀ ਪਈ ਜਾਂ ਟਿਕਟ ਉੱਥੋਂ ਮਿਲਦੀ ਪਈ ਹੈ, ਉਹ ਦਲ ਬਦਲ ਕੇ ਉਹ ਆਇਆ ਰਾਮ ਗਿਆ ਰਾਮ ਦੀ ਜਿਹੜੀ ਦੇਸ਼ ਦੇ ਵਿੱਚ ਰਾਜਨੀਤੀ ਚੱਲਦੀ ਪਈ ਸੀ ਬੜੇ ਲੰਬੇ ਸਮੇਂ ਤੋਂ, ਉਹਦਾ ਜਿਹੜਾ ਸੇਕ ਹੈ, ਉਹਦੀ ਜਿਹੜੀ ਜੜ ਦੇ ਵਿੱਚ, ਜੱਦ ਦੇ ਵਿੱਚ ਹੁਣ ਪੰਜਾਬ ਵੀ ਆ ਚੁੱਕਾ ਹੈ। ਪੰਜਾਬ 'ਚ ਵੀ ਅੱਜ ਜਿਹੜੇ ਹੈ ਉਹ ਇੱਕ ਦੂਜੀਆਂ ਪਾਰਟੀਆਂ 'ਚ ਆਏ ਹੋਏ ਜਿਹੜੇ ਉਮੀਦਵਾਰ ਹੈਗੇ, ਲੀਡਰ ਹੈਗੇ, ਉਹ ਲੋਕਸਭਾ ਚੋਣਾਂ ਦੇ ਵਿੱਚ ਉਹ ਉਤਰੇ ਹੋਏ ਆ। ਸਭ ਤੋਂ ਅਹਿਮ ਗੱਲ ਇੱਥੇ ਇਹ ਆ ਜਾਂਦੀ ਹੈ ਕਿ ਕੀ ਇਹ ਜਿਹੜੇ ਦਲ ਬਦਲੂ ਹੈ, ਕੀ ਇਹਨਾਂ ਨੂੰ ਹੁਣ ਉਹਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਹੈ, ਜਿਹੜੇ ਉਹਨਾਂ ਦੇ ਨਾਲ ਚੱਲਦੇ ਸੀ ਜਾਂ ਉਹਨਾਂ ਦੇ ਜਿਹੜੇ ਸਪੋਰਟਰ ਹੈ, ਕੀ ਉਹਨਾਂ ਦੇ ਦਲ ਬਦਲਣ ਦੀ ਜਿਹੜੀ ਉਹ ਉਹਨਾਂ ਨੇ ਕਿਰਿਆ ਕੀਤੀ ਹੈ, ਇੱਕਦਮ ਗਏ ਆ, ਕੀ ਉਹਨੂੰ ਉਹ ਸਮਰਥਨ ਦਊਗੇ? ਕੀ ਇਹ ਜਿਹੜਾ ਉਹਨਾਂ ਦਾ ਜਿਹੜਾ ਜਿਸ ਰਣਨੀਤੀ ਦੇ ਤਹਿਤ ਪਾਰਟੀ ਨੇ ਉਹਨਾਂ ਨੂੰ ਸ਼ਾਮਲ ਕਰਾਇਆ ਸੀਗਾ ਜਾਂ ਉਹ ਪਾਰਟੀ 'ਚ ਖੁਦ ਸ਼ਾਮਲ ਹੋਏ ਸੀ, ਕੀ ਉਹ ਵੋਟ ਬੈਂਕ ਜਿਹੜਾ ਉਹਨਾਂ ਨੂੰ ਸਪੋਰਟ ਕਰੇਗਾ? ਇਹ ਤਾਂ ਹੁਣ ਆਉਣ ਵਾਲਾ ਜਿਹੜਾ ਜਦੋਂ 1 ਜੂਨ ਨੂੰ ਚੋਣਾਂ ਹੋਣਗੀਆਂ ਤੇ 4 ਜੂਨ ਨੂੰ ਜਦੋਂ EVM ਦੇ ਲੌਕ ਖੁੱਲਣਗੇ, ਉਦੋਂ ਹੀ ਪਤਾ ਲੱਗੇਗਾ। ਫਿਲਹਾਲ ਅਸੀਂ ਤੁਹਾਨੂੰ ਐਦਾਂ ਹੀ ਜਿਹੜੇ ਅਪਡੇਟ ਪੰਜਾਬ ਦੀ ਸਿਆਸਤ ਦੇ ਬਾਰੇ ਜਿਹੜੇ ਅਪਡੇਟ ਹੈ, ਤੁਹਾਨੂੰ ਐਦਾਂ ਹੀ ਜਾਣੂ ਕਰਾਉਂਦੇ ਰਵਾਂਗੇ। ਬਣੇ ਰਹੋ Jagrati Lahar ਡਿਜੀਟਲ ਦੇ ਨਾਲ।